ਕੀ ਹੋ ਗਿਆ ਪੁੱਤ? ਬੁਖਾਰ ਹੋ ਗਿਆ?
ਨਾ।
ਮੇਰੇ ਨਿੰਮੋ ਨੂੰ ਬੁਖਾਰ ਹੋ ਗਿਆ ਅੱਜ ਸਵੇਰੇ ਸਵੇਰੇ, ਹਨਾ ਪੁੱਤ?
ਨਾ।
ਨਾ ਕੀ?
ਨਹੀਂ ਹੋਇਆ।
ਹੋਇਆ ਪੁੱਤ, ਮਾਮਾ ਪਿਆ ਤੂੰ ਇੰਨਾ।
ਨਾ।
ਹੋਰ?
ਨਹੀਂ।
ਦਵਾਈ ਲੈਣੀ ਹੈ ਨਾ? ਦਵਾਈ ਲੈ ਲਈ? ਦਵਾਈ ਤਾਂ ਗੁੱਡ ਬੱਚਾ ਬਣ ਗਿਆ ਹੈ ਨਾ, ਹਨਾ ਪੁੱਤ?
ਪਾਪਾ, ਅੱਜ ਛੁੱਟੀ ਸੀ ਨਾ?
ਹਾਂ।
ਅੱਜ ਛੁੱਟੀ ਸੀ ਨਾ?
ਕੀ?
ਅੱਜ ਛੁੱਟੀ ਸੀ ਆਪਾਂ।
ਹਾਂ।
ਹਨਾ?
ਹਾਂ। ਸੋ ਜਾ ਹੁਣ ਤੂੰ, ਨਿੰਨੀ ਕਰ ਲਾ, ਨਿੰਨੀ ਕਰ ਲਓ। ਉਹਦੇ ਮੰਮਾ ਨੇ ਕੰਮ ਕਰਨਾ, ਦੇਖੋ ਕਿੰਨਾ ਕੰਮ ਪਿਆ ਆਪਣਾ, ਹੈ ਨਾ? ਸੋ ਜਾ ਤੂੰ। ਹੈਲੋ ਜੀ, ਸਤਿ ਸ਼੍ਰੀ ਅਕਾਲ ਮੇਰੀ YouTube family, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਤੇ ਹਰ ਵਾਰ ਦੀ ਤਰ੍ਹਾਂ ਲੈ ਕੇ ਆਏ ਅੱਜ ਵੀ ਇੱਕ ਸੋਹਣਾ ਜਿਹਾ vlog. ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਜਿਹੜਾ ਪਸੰਦ ਆਊਗਾ। ਤੇ ਦੋਸਤੋ, ਅੱਜ ਹੈ ਦਿਨ ਬੁੱਧਵਾਰ ਤੇ ਟਾਈਮ ਹੋ ਗਿਆ ਆਪਣਾ ਸੁਬਾਹ ਦਾ 10:30 ਵਜੇ ਦਾ, ਕਿਉਂਕਿ ਅੱਜ ਮੈਂ ਜਿਹੜਾ ਕੰਮ ਕਰਨ 'ਚ ਲੇਟ ਹੋ ਗਈ, ਕਿਉਂਕਿ ਨਿਮਰਤ ਨੂੰ ਬੁਖਾਰ ਹੋਇਆ ਹੋਇਆ। ਕਿਉਂਕਿ ਅਸੀਂ ਸਫ਼ਰ ਵਿੱਚੋਂ ਆਏ ਸੀ ਨਾ, ਅਤੇ ਅਸੀਂ ਆਏ ਸੀ ਮੋਟਰਸਾਈਕਲ 'ਤੇ, ਅਤੇ ਸਫ਼ਰ ਜਿਹੜਾ ਸੀਗਾ ਬਹੁਤ ਦੂਰ ਦਾ ਸੀਗਾ, ਤਾਂ ਕਰਕੇ ਬੱਚੇ ਨੂੰ ਨਾ ਮਤਲਬ ਜ਼ਿਆਦਾ ਦੇਰ ਬੈਠੇ ਰਹੇ ਹੈ ਨਾ, ਧੁੱਪ ਵੀ ਇੰਨੀ ਜ਼ਿਆਦਾ ਸੀਗੀ, ਜਦ ਕਿ ਅਸੀਂ ਸ਼ਾਮ ਨੂੰ ਤੁਰੇ ਸੀ, ਫਿਰ ਵੀ ਬੱਚੇ ਕਿਤੇ ਨਾ ਕਿਤੇ ਸਫ਼ਰ ਵਿੱਚ ਬਿਮਾਰ ਹੋ ਹੀ ਜਾਂਦਾ। ਅਤੇ ਉਵੇਂ ਹੀ ਉਹਨੂੰ ਵੋਮਟਿੰਗ ਲੱਗ ਗਈ ਅਤੇ ਬੁਖਾਰ ਹੋ ਗਿਆ। ਅਤੇ ਹੁਣ ਮੈਂ ਉਹਨੂੰ ਦਵਾਈ ਦੇ ਕੇ ਹਟੀ ਸੀ, ਮੇਰੀ ਗੋਦੀ 'ਚੋਂ ਉਤਰ ਨਹੀਂ ਰਹੀ ਸੀ, ਕਹਿੰਦੀ ਮੰਮਾ ਮੈਨੂੰ ਚੱਕ ਕੇ ਰੱਖੋ। ਅਤੇ ਥੋੜ੍ਹਾ ਜਿਹਾ ਉਹਨੂੰ ਮੈਂ ਟਿਕਾ ਟਕੂ ਕੇ ਜੀ ਮੰਮੀ ਨਾਲ ਥੋੜ੍ਹਾ ਜਿਹਾ ਇੱਧਰ ਕੀਤਾ ਹੈਗਾ ਵੀ ਚਲੋ ਮੈਂ ਕੰਮ ਕਰ ਲੂੰਗੀ, ਅਤੇ ਮੈਂ ਲੱਗੀ ਸੀ ਇੱਥੇ ਸਫਾਈ ਕਰਨ। ਕੱਲ੍ਹ ਮੈਂ ਥੋੜ੍ਹਾ ਜਿਹਾ vlog ਸ਼ੂਟ ਕਰਿਆ ਸੀ, ਪਰ ਅੱਜ ਮੈਂ ਜਿਹੜਾ ਥੋੜ੍ਹਾ ਜਿਹਾ ਲੇਟ ਹੋ ਗਈ, ਕਿਉਂਕਿ ਮੈਂ ਤੁਹਾਨੂੰ ਦੱਸਿਆ ਕਿ ਨਿਮਰਤ ਬਿਮਾਰ ਸੀ, ਤਾਂ ਕਰਕੇ ਮੈਂ ਹਮੇਸ਼ਾ vlog ਜਿਹੜਾ ਸਵੇਰ ਨੂੰ ਪਾਉਂਦੀ ਹੁੰਦੀ ਹਾਂ। ਲੇਕਿਨ ਅੱਜ ਮੈਨੂੰ ਐ ਸੀ ਕਿ ਸ਼ਾਇਦ ਮੇਰੇ ਤੋਂ vlog ਨਹੀਂ ਪਊਗਾ, ਪਰ ਫਿਰ ਵੀ ਕਿਵੇਂ ਕਿਵੇਂ ਕਰਕੇ ਮੈਂ vlog ਬਣਾ ਕੇ ਜਿਹੜਾ ਸ਼ਾਮ ਤੱਕ ਜਿਹੜਾ ਤਿਆਰ ਕਰਿਆ ਆ। ਅਤੇ ਇਸ ਕਰਕੇ ਜਿਹੜਾ ਅੱਜ ਦਾ ਰੂਟੀਨ ਸੀ ਤੁਹਾਡੇ ਨਾਲ ਮੈਂ ਜਿਹੜਾ ਸ਼ੇਅਰ ਕਰ ਰਹੀ ਹਾਂ। ਅਤੇ ਦੇਖੋ, ਮੈਂ ਸਾਰਾ ਮਤਲਬ ਝਾੜ ਕੇ, ਕਿਉਂਕਿ ਕੱਲ੍ਹ ਨਾ ਮੈਂ ਸਾਰੇ ਕੱਪੜੇ ਵਗੈਰਾ ਧੋ ਲਏ ਸੀ ਆ ਕੇ, ਅਤੇ ਉੱਦਣ ਮੈਂ ਥੋੜ੍ਹਾ ਜਿਹਾ vlog ਬਣਾਇਆ ਸੀ ਅਤੇ ਫਿਰ ਮੇਰੇ ਤੋਂ ਬਣਿਆ ਨਹੀਂ ਹੈਗਾ, ਤਾਂ ਕਰਕੇ ਮੈਂ ਬਣਾਇਆ ਨਹੀਂ। ਅਤੇ ਅੱਜ ਵਾਲਾ ਜਿਹੜਾ vlog ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਸਵੇਰ ਤੋਂ ਦੁਪਹਿਰ ਤੱਕ ਦਾ। ਅਤੇ ਇੱਥੇ ਮੈਂ ਝਾੜੂ ਝੂੜੂ ਲਾ ਲਈ ਸੀ, ਕਿਉਂਕਿ ਕੱਪੜੇ ਵਗੈਰਾ ਸਾਰੇ ਆ ਕੇ ਮੈਂ ਧੋਤੇ ਆ। ਅਸੀਂ ਵੀ ਆਪਦੀਆਂ ਦੋ ਦੋ ਜੋੜੀਆਂ ਜਿਹੜੀਆਂ ਨਾਲ ਲੈ ਕੇ ਗਏ ਸੀ, ਅਤੇ ਨਿਮਰਤ ਦੇ ਵੱਧ ਕੱਪੜੇ ਲੈ ਕੇ ਗਈ ਸੀ, ਕਿਉਂਕਿ ਬੱਚੇ ਖੇਡ ਖੂਡ ਵਿੱਚ ਖਰਾਬ ਕਰ ਦਿੰਦੇ ਆ, ਹੈ ਨਾ, ਤਾਂ ਕਰਕੇ ਉਹਦੇ ਕੱਪੜੇ ਮੈਂ ਵੱਧ ਲੈ ਕੇ ਗਈ ਸੀ।
ਤੇ ਹੁਣ ਮੈਂ ਇੱਥੇ ਸਫਾਈ ਕਰਨ ਲੱਗੀ ਹਾਂ। ਸਫਾਈ ਕਰਨ ਤੋਂ ਬਾਅਦ ਦੇਵਾਂਗੀ ਇਹਨੂੰ ਦਵਾਈ। ਇੱਕ ਵਾਰੀ ਅਸੀਂ ਵੈਸੇ ਰਾਤ ਨੂੰ ਦੇਤੀ ਸੀ ਦਵਾਈ, ਕਿਉਂਕਿ ਇਹਨੂੰ ਰਾਤ ਨੂੰ ਹੀ ਬੁਖਾਰ ਹੋਇਆ ਸੀਗਾ। ਅਤੇ ਮਤਲਬ ਸਵੇਰੇ ਵੀ ਇੱਕ ਵਾਰੀ ਦੇਤੀ ਆ 8 ਵਜੇ, ਹੁਣ ਮੈਂ ਇਹਨੂੰ 12:30 ਵਜੇ ਦਵਾਈ ਦਊਂਗੀ, ਥੋੜ੍ਹਾ ਫਰਕ ਪੈ ਜਾਊਗਾ। ਜੇ ਨਹੀਂ ਫਰਕ ਪਿਆ ਫਿਰ ਇਹਨੂੰ ਅਸੀਂ ਦਿਖਾ ਕੇ ਲੈ ਕੇ ਆਵਾਂਗੇ ਡਾਕਟਰ ਤੋਂ। ਮੈਂ ਕਿਹਾ ਚਲੋ ਅੱਜ ਜਿਹੜਾ ਫਟਾਫਟ ਜਿਹੜਾ ਕੰਮ ਨਿਬੇੜ ਲੈਂਦੀ ਹਾਂ, ਉਸ ਤੋਂ ਬਾਅਦ ਮੈਂ ਇਹਦੇ ਕੋਲ ਬੈਠ ਜੂ, ਕਿਉਂਕਿ ਬੱਚਾ ਜਦੋਂ ਬਿਮਾਰ ਹੁੰਦਾ ਹੈ ਨਾ, ਉਹਨੂੰ ਸਿਰਫ ਮਾਂ ਚਾਹੀਦੀ ਹੁੰਦੀ ਹੈ। ਅਤੇ ਉਹ ਜਦੋਂ ਮਾਂ ਉਹਦੇ ਕੋਲ ਹੁੰਦੀ, ਆਪਣੇ ਆਪ ਹੀ ਜਿਹੜਾ ਉਹ ਠੀਕ ਹੋ ਜਾਂਦਾ ਆ। ਤਾਂ ਕਰਕੇ ਮੈਂ ਸੋਚ ਰਹੀ ਸੀ ਛੇਤੀ ਛੇਤੀ ਜਿਹੜਾ ਕੰਮ ਨਿਬੇੜ ਲਵਾਂ, ਅਤੇ ਨਹੀਂ ਤਾਂ ਇਹਨੇ ਮੇਰੇ ਮਗਰ ਮਗਰ ਫਿਰੀ ਜਾਣਾ ਅਤੇ ਐਵੇਂ ਫਿਰ ਰੋਈ ਜਾਣਾ ਆ। ਅਤੇ ਮੈਂ ਇਹਨੂੰ ਅੱਜ ਨਵਾਇਆ ਵੀ ਨਹੀਂ ਹੈਗਾ, ਕਿਉਂਕਿ ਬੁਖਾਰ ਸੀਗਾ, ਤਾਂ ਕਰਕੇ ਮੌਸਮ ਵੀ ਖਰਾਬ ਹੋ ਗਿਆ ਕਿ ਰਾਤ ਬਹੁਤ ਜ਼ਿਆਦਾ ਬਾਰਿਸ਼ ਆਈ, ਇੰਨੀ ਜ਼ਿਆਦਾ ਬਾਰਿਸ਼ ਹੋਈ ਸੀ। ਸਫ਼ਰ ਵਿੱਚ ਤਾਂ ਮੈਨੂੰ ਇੰਨਾ ਨਹੀਂ ਲੱਗਦਾ, ਪਰ ਇਹਦੇ ਉੱਤੇ ਮੈਨੂੰ ਲੱਗਦਾ ਮੀਂਹ ਦੀਆਂ ਜਿਹੜੀਆਂ ਕਣੀਆਂ ਪੈ ਗਈਆਂ, ਉਹਦੇ ਕਰਕੇ ਇਹਨੂੰ ਬੁਖਾਰ ਹੋ ਗਿਆ। ਕਿਉਂਕਿ ਰਾਤ ਨਾ ਇਹ ਮੀਂਹ ਵਿੱਚ ਖੇਡ ਰਹੀ ਸੀਗੀ, ਕਦੇ ਅੰਦਰ ਜਾ ਰਹੀ ਸੀ, ਕਦੇ ਬਾਹਰ ਆ ਰਹੀ ਸੀ। ਐਵੇਂ ਮੈਨੂੰ ਲੱਗਦਾ ਇਹਨੂੰ ਉਹਦੇ ਕਰਕੇ, ਮੀਂਹ ਕਰਕੇ ਜਿਹੜਾ ਬੁਖਾਰ ਚੜ੍ਹ ਗਿਆ। ਕਿਉਂਕਿ ਕੱਲ੍ਹ ਤੱਕ, ਕੱਲ੍ਹ ਦਾ ਜਿਹੜਾ ਦਿਨ ਸੀਗਾ ਵਿੱਚ, ਕਿਉਂਕਿ ਅਸੀਂ ਚੌਥ ਨੂੰ ਆਏ ਹਾਂ, ਮਤਲਬ ਪਰਸੋਂ 2 ਦਿਨ ਵਿੱਚ ਸੀਗੇ, ਅਤੇ ਉਹਦੇ ਵਿੱਚ ਮੈਨੂੰ ਲੱਗਦਾ ਉਦੋਂ ਤਾਂ ਇਹ ਬਿਲਕੁਲ ਠੀਕ ਸੀਗੀ, ਅਤੇ ਮੈਨੂੰ ਲੱਗਦਾ ਮੀਂਹ ਕਰਕੇ ਇਹਨੂੰ ਜ਼ਿਆਦਾ ਹੋ ਗਿਆ। ਅਤੇ ਚਲੋ ਦਵਾਈ ਅਸੀਂ ਦੇਈ ਜਾਂਦੇ ਹਾਂ ਕਿ ਵੋਮਟਿੰਗ ਵੀ ਨਾਲ ਦੀ ਨਾਲ ਕਰ ਦਿੰਦੀ ਹੈ। ਅਤੇ ਸਵੇਰੇ ਜਦੋਂ ਦਵਾਈ ਦਿੱਤੀ ਸੀ ਉਦੋਂ ਵੀ ਇਹਨੇ ਵੋਮਟਿੰਗ ਕਰਤੀ ਸੀਗੀ, ਅਤੇ ਉਸ ਤੋਂ ਬਾਅਦ ਮੈਂ ਉਹਨੂੰ ਫਿਰ ਦਵਾਈ ਨਹੀਂ ਦਿੱਤੀ ਹੈਗੀ। ਅਤੇ ਹੁਣ 12:30 ਵਜੇ ਹੁਣ ਦਵਾਈ ਦਊਂਗੀ ਇਹਨੂੰ, ਅਤੇ ਉਸ ਤੋਂ ਬਾਅਦ ਜੇ ਨਹੀਂ ਠੀਕ ਹੋਇਆ ਫਿਰ ਦਿਖਾ ਕੇ ਲਿਆਵਾਂਗੇ। ਲੋ ਜੀ, ਅੱਜ ਕੱਪੜੇ ਥੋੜ੍ਹੇ ਸੀਗੇ, ਕਿਉਂਕਿ ਕੱਲ੍ਹ ਮੈਂ ਸਾਰੇ ਕੱਪੜੇ ਧੋ ਲਏ ਸੀਗੇ, ਕਿਉਂਕਿ ਇੱਕ ਵਾਰੀ ਸਾਰੇ ਆ ਕੇ ਜਦੋਂ ਮੈਂ ਉੱਥੋਂ ਆਈ ਸੀ ਅਤੇ ਬੈੱਡ ਸ਼ੀਟ ਵਗੈਰਾ ਸਾਰਾ ਕੁਛ ਚੇਂਜ ਕਰਿਆ ਸੀ, ਉੱਪਰ ਲੈਣ ਵਾਲਾ ਵੀ ਸਾਰੇ ਕੱਪੜੇ ਇੱਕ ਵਾਰੀ ਧੋਤੇ ਸੀ। ਤਾਂ ਕਰਕੇ ਅੱਜ ਜਿਹੜੇ ਕੱਪੜੇ ਘੱਟ ਸੀਗੇ ਅਤੇ ਉਹ ਮੈਂ ਸਵੇਰੇ ਉੱਠਦਿਆਂ ਸਾਰ ਹੀ ਧੋ ਲਏ ਸੀਗੇ, ਉਦੋਂ ਨਿਮਰਤ ਉੱਠੀ ਨਹੀਂ ਸੀਗੀ। ਅਤੇ ਇੱਥੇ ਹੁਣ ਪੋਚਾ ਲਾ ਕੇ ਮੈਂ ਹੁਣ ਕੰਮ ਨਿਬੇੜ ਲੂੰਗੀ, ਉਸ ਤੋਂ ਬਾਅਦ ਰੋਟੀ ਖਾਊਂਗੀ, ਕਿਉਂਕਿ ਉਹ ਵੀ ਵਿਚਾਰੀ ਮੇਰੇ ਮਗਰ ਮਗਰ ਫਿਰੀ ਜਾਂਦੀ ਹੈ, ਰੋਈ ਜਾਂਦੀ ਹੈ, ਮੰਮੀ ਮੈਨੂੰ ਗੋਦੀ ਚੱਕ ਲਓ, ਗੋਦੀ ਚੱਕ ਲਓ, ਹੈ ਨਾ। ਫਿਰ ਆਪ ਦਾ ਵੀ ਜਿਹੜਾ ਮਨ ਨਹੀਂ ਕਰਦਾ ਹੁੰਦਾ, ਹੈ ਨਾ।
ਕੀ ਹੋ ਗਿਆ? ਗੋਦੀ ਚੱਕਾਂ?
ਲੋ ਜੀ, ਹੁਣ ਮਗਰ ਮਗਰ ਫਿਰੀ ਜਾਂਦੀ, ਮੰਮੀ ਗੋਦੀ ਚੱਕ ਲਓ। ਅਤੇ ਬਸ ਹੁਣ ਮੈਂ ਪੋਚਾ ਲਾ ਲਿਆ ਅਤੇ ਹੁਣ ਮੈਂ ਮੈਟ ਰੱਖ ਕੇ ਝਾੜ ਕੇ ਨਾ, ਕਿਉਂਕਿ ਮਿੱਟੀ ਬਹੁਤ ਜ਼ਿਆਦਾ ਹੋਈ ਪਈ ਆ ਸਾਰੀ ਕੋਠੇ 'ਤੇ, ਕੋਠਾ ਵੀ ਉੱਪਰੋਂ ਕੱਚਾ ਆ, ਅਤੇ ਸਾਰੀ ਰੇਤਲੀ ਮਿੱਟੀ ਜਿਹੜੀ ਵਿਹੜੇ 'ਚ ਆਉਂਦੀ ਹੈ ਅਤੇ ਉਹ ਪੈਰਾਂ ਨਾਲ ਲੱਗ ਲੱਗ ਕੇ ਅੰਦਰ ਜਾਂਦੀ ਹੈ, ਅਤੇ ਮੈਟ ਦਾ ਵੀ ਬੁਰਾ ਹਾਲ ਹੋਇਆ ਪਿਆ। ਚਾਹੇ ਮੈਟ ਨੂੰ ਧੋ ਲਓ ਚਾਹੇ ਨਾ ਧੋ, ਇੱਕੋ ਹੀ ਗੱਲ ਹੁੰਦੀ ਹੈ। ਅਤੇ ਲਓ ਜੀ, ਇੱਥੇ ਅਸੀਂ ਖਾਣ ਲੱਗੇ ਹਾਂ ਹੁਣ ਰੋਟੀ, ਕਿਉਂਕਿ ਰੋਟੀ ਬਣਾ ਲਈ ਸੀ ਸਵੇਰੇ ਹੀ, ਅਤੇ ਬਸ ਕੰਮ ਨਿਬੇੜਨ ਤੋਂ ਬਾਅਦ ਹੀ ਹੁਣ ਮੈਂ ਖਾਂਦੀ ਹੁੰਦੀ ਹਾਂ। ਸਵੇਰੇ ਟਾਈਮ ਹੀ ਨਹੀਂ ਲੱਗਦਾ ਹੁੰਦਾ, ਅਤੇ ਜਦੋਂ ਕੰਮ ਨਿਬੇੜ ਕੇ ਖਾਂਦੇ ਹਾਂ ਤਾਂ ਫਿਰ ਲੇਟ ਹੋ ਜਾਂਦੇ ਹਾਂ, 11 ਵੱਜ ਜਾਂਦੇ ਆ। ਅਤੇ ਮੈਂ ਸੋਚਿਆ ਚਲੋ ਇਹਨੂੰ ਵੀ ਜਿਹੜੀ ਥੋੜ੍ਹੀ ਬਹੁਤ ਖਾਊਗੀ, ਕਿਉਂਕਿ ਬੁਖਾਰ 'ਚ ਦਿਲ ਨਹੀਂ ਕਰਦਾ ਹੁੰਦਾ, ਹੈ ਨਾ। ਮੈਂ ਕਿਹਾ ਚਲ ਥੋੜ੍ਹੀ ਬਹੁਤ ਖਾਊਗੀ, ਉਸ ਤੋਂ ਬਾਅਦ ਇਹਨੂੰ ਦਵਾਈ ਦੇ ਦੂੰਗੀ। ਅਤੇ ਮੈਂ ਇਹਨੂੰ ਰੋਟੀ ਖਵਾਉਣ ਲੱਗੀ ਸੀ ਅਤੇ ਇਹ ਕਹਿੰਦੀ ਕਾਰਟੂਨ ਦੇਖਣੇ ਆ।
ਤੇ ਕਾਰਟੂਨ ਲਾ ਕੇ ਇਹਨੂੰ ਮੈਂ ਦੇ ਤੇ ਸੀਗੇ। ਤੇ ਹੁਣ ਰੋਟੀ ਖਾਣ ਤੋਂ ਬਾਅਦ ਫਿਰ ਮੈਂ ਲਾਉਣ ਲੱਗੀ ਸੀ ਵਾਲਾਂ ਨੂੰ ਥੋੜ੍ਹਾ ਜਿਹਾ ਤੇਲ, ਕਿਉਂਕਿ ਅੱਜ ਮੈਂ ਸਿਰ ਧੋਣਾ ਸੀਗਾ ਤੇ ਮੈਂ ਸੋਚਿਆ ਚਲੋ ਤੇਲ ਲਾ ਲਾਂ, ਕਿਉਂਕਿ ਤੇਲ ਨਾ ਮੈਂ ਬਹੁਤ ਟਾਈਮ ਬਾਅਦ ਲਾ ਰਹੀ ਹਾਂ। ਤੇ ਮੈਂ ਕਿਹਾ ਚਲੋ ਤੇਲ ਲਾ ਕੇ ਵਾਲ ਥੋੜ੍ਹੇ ਵਧੀਆ ਜਿਹੇ ਹੋ ਜਾਣਗੇ ਤੇ ਉਸ ਤੋਂ ਬਾਅਦ ਜਿਹੜਾ ਸ਼ੈਂਪੂ ਕਰ ਲੂੰਗੀ। ਮੇਰੀ ਨਿਮਰਤ ਨੂੰ ਬੁਖਾਰ ਹੋਇਆ ਪਿਆ, ਮੇਰੀ ਗੋਦੀ 'ਚੋਂ ਦੂਰ ਹੀ ਨਹੀਂ ਹੋ ਰਹੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਤੁਸੀਂ ਸਾਰੇ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਦੋਸਤੋ, ਆ ਦੇਖੋ ਮੇਰੀ ਨਿਮਰਤ ਨੂੰ ਹੋ ਗਿਆ ਬੁਖਾਰ ਤੇ ਅੱਜ ਇਹ ਬਿਲਕੁਲ ਵੀ ਠੀਕ ਨਹੀਂ ਹੈਗੀ, ਉਲਟੀਆਂ ਕਰ ਰਹੀ ਆ ਤੇ ਵਿਚਾਰੀ ਮੇਰੀ ਗੋਦੀ ਤੋਂ ਪਰਾਂ ਨਹੀਂ ਹੋ ਰਹੀ, ਕਹਿੰਦੀ ਮੰਮਾ ਮੈਨੂੰ ਗੋਦੀ 'ਚ ਚੱਕ ਲਓ। ਠੀਕ ਆ ਪੁੱਤ ਹੁਣ? ਹੈਂ, ਚੱਲ ਸੌ ਜਾ, ਨਿੰਨੀ ਕਰ ਲਈ। ਇਹਨੂੰ ਰਾਤ ਦਾ ਹੀ ਬੁਖਾਰ ਚੜ੍ਹਿਆ ਪਿਆ ਤੇ ਇਹਨੂੰ ਦਵਾਈ ਵਗੈਰਾ ਦੇ ਦਿੱਤੀ ਸੀਗੀ ਤੇ ਹੁਣ ਇਹਨੂੰ ਥੋੜ੍ਹਾ ਪਹਿਲਾਂ ਨਾਲੋਂ ਠੀਕ ਲੱਗ ਰਿਹਾ, ਪਰ ਇਹਨੂੰ ਹੁਣ ਵੀ ਉਲਟੀ ਆ ਕੇ ਚੁੱਕੀ ਆ ਤੇ ਫਿਰ ਮੈਂ ਇਹਨੂੰ ਦੁਬਾਰਾ ਦਵਾਈ ਦਿੱਤੀ ਆ। ਮੌਸਮ ਐਵੇਂ ਦਾ ਨਾ ਬੱਚਿਆਂ ਨੂੰ ਐਵੇਂ। ਹਾਂਜੀ ਦੋਸਤੋ, ਤੇ ਮੈਂ ਹੁਣ ਨਿਮਰਤ ਨੂੰ ਸਵਾ ਦਿੱਤਾ ਆ, ਉਹ ਥੋੜ੍ਹੀ ਦੇਰ ਸੁੱਤੀ ਹੋਈ ਆ ਤੇ ਮੈਂ ਸੋਚਿਆ ਚਲੋ ਉਦੋਂ ਤੱਕ ਮੈਂ ਆਪਣੇ ਸਿਰ ਜਿਹੜੇ ਸੁਲਝਾ ਲਾਂ, ਕਿਉਂਕਿ ਅੱਜ ਮੈਂ ਸਿਰ ਧੋਤਾ ਸੀਗਾ। ਮੈਂ ਕਿਹਾ ਚਲੋ ਥੋੜ੍ਹੇ ਜਿਹੇ ਸੁਲਝਾ ਲੈਂਦੀ ਹਾਂ ਵਾਲਾਂ ਨੂੰ ਤੇ ਵਾਹ ਲੂੰਗੀ ਤੇ ਉਸ ਤੋਂ ਬਾਅਦ ਦੇਖਦੀ ਹਾਂ ਮੈਂ, ਕਿਉਂਕਿ 2 ਵੱਜ ਚੁੱਕੇ ਆ। ਉਸ ਤੋਂ ਬਾਅਦ ਕਰਦੀ ਹਾਂ ਰੋਟੀ ਪਾਣੀ ਦੀ ਤਿਆਰੀ। ਤੇ ਅੱਜ ਮੇਰਾ ਵੀ ਦਿਲ ਬਿਲਕੁਲ ਵੀ ਨਹੀਂ ਲੱਗ ਰਿਹਾ, ਕਿਉਂਕਿ ਮੇਰੀ ਬੇਟੀ ਜਿਹੜੀ ਬਿਮਾਰ ਹੋਈ ਪਈ ਹੈ, ਕਿਉਂਕਿ ਬੱਚੇ ਬਿਮਾਰ ਹੁੰਦੇ ਨਾ, ਆਪਦਾ ਵੀ ਜਿਹੜਾ ਦਿਲ ਨਹੀਂ ਕਰਦਾ ਹੁੰਦਾ ਕੋਈ ਕੰਮ ਕਰਨ ਨੂੰ। ਤੇ ਦੇਖੋ ਵਿਚਾਰੀ ਪਈ ਆ, ਨਹੀਂ ਤੇ ਐਵੇਂ ਬੈਠਣ ਵਾਲੀ ਬਿਲਕੁਲ ਵੀ ਨਹੀਂ ਹੈਗੀ, ਕਿਉਂਕਿ ਬੱਚੇ ਦਾ ਜਦੋਂ ਸਰੀਰ ਨਹੀਂ ਠੀਕ ਹੈਗਾ ਹੈ ਨਾ, ਬੱਚਾ ਕਿਵੇਂ ਖੇਲੂਗਾ? ਤੇ ਤਾਂ ਕਰਕੇ ਵਿਚਾਰੀ ਥੋੜ੍ਹੀ ਜਿਹੀ ਉਹ ਹੋਈ ਪਈ ਆ, ਪਈ ਆ। ਚਲੋ ਸੌ ਜੂਗੀ, ਥੋੜ੍ਹਾ ਜਿਹਾ ਆਰਾਮ ਮਿਲ ਜੂਗਾ। ਤੇ ਮਾੜਾ ਜਿਹਾ ਇਹਨੂੰ ਪਤਾ ਲੱਗ ਜੇ ਮੇਰੀ ਮੰਮੀ ਦੂਰ ਗਈ ਹੈ, ਫਿਰ ਰੋਣ ਲੱਗ ਜਾਂਦੀ ਹੈ। ਤੇ ਹਾਂਜੀ ਦੋਸਤੋ, ਆਹ ਸੀਗਾ ਮੇਰਾ ਸੋਹਣਾ ਜਿਹਾ ਅੱਜ ਦਾ ਛੋਟਾ ਜਿਹਾ vlog. ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ। ਜੇ ਤੁਹਾਨੂੰ vlog ਪਸੰਦ ਆਇਆ ਹੋਊਗਾ ਤਾਂ ਸੋਹਣਾ ਜਿਹਾ ਛੋਟਾ ਜਿਹਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਹਾਂ ਆਪਾਂ ਅਗਲੇ vlog ਨਾਲ, ਤਦ ਤੱਕ ਲਈ ਬਾਏ।